ਜਿੰਦਾਬਾਦ, ਜਿੰਦਾਬਾਦ। ਲੁੱਟਦੇ ਲੋਕਾਂ ਦਾ ਏਕਾ ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ। ਕਿਰਤੀ ਲੋਕਾਂ ਦਾ ਏਕਾ ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ। ਪੰਜਾਬ ਤੇ ਕੇਂਦਰ ਦੀ ਸਰਕਾਰ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ।
ਤੁਸੀਂ ਇੱਥੇ DC ਦਾ ਆਫਿਸ ਆਏ ਆ ਸਰ, ਕਿਸ ਮਕਸਦ ਨਾਲ, ਕੀ ਮਾਮਲਾ ਕੀ ਸਰ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਿੰਘ ਬਾਬੂਪੁਰ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਜ਼ਿਲ੍ਹਾ ਕਪੂਰਥਲਾ ਜੀ। ਜੋ ਪਿਛਲੇ ਮਹੀਨੇ, ਜੋ 7ਵੇਂ ਮਹੀਨੇ ਦੀ 26 ਤਰੀਕ ਨੂੰ ਭੁਲੱਥ ਦੇ ਵਿੱਚ ਇੱਕ ਤਹਿਸੀਲਦਾਰ ਤੇ ਇੱਕ ਵਸੀਕਾ ਜੋ ਭੋਲੇ ਭਾਲੇ ਕਿਸਾਨਾਂ ਦੇ ਨਾਲ ਬਹੁਤ ਵੱਡਾ ਖਿਲਵਾੜ ਕਰ ਰਹੇ ਸੀ ਤੇ ਦੋ ਕਿਸਾਨਾਂ ਦੇ ਕੋਲੋਂ 40-40 ਹਜ਼ਾਰ ਰੁਪਈਆ ਲਿਆ ਤੇ ਉਹ ਇਹ ਜਥੇਬੰਦੀ ਨੇ ਆ ਮੇਰੇ ਸੱਜੇ ਖੱਬੇ ਖੜੋਤੇ ਆ। ਇਹਨਾਂ ਨੌਜਵਾਨਾਂ ਨੇ ਤੇ ਸਾਡੇ ਜਥੇਬੰਦੀ ਦੇ ਆਗੂ ਸਾਹਿਬਾਨਾਂ ਨੇ 80,000 ਰੁਪਈਆ ਤਹਿਸੀਲਦਾਰ ਤੋਂ ਮੜਵਾਇਆ ਤੇ ਤਹਿਸੀਲਦਾਰ ਤੋਂ ਮੜਵਾ ਕੇ ਤੇ ਇੱਕ ਅਸੀਂ ਸ਼ਿਕਾਇਤ ਭੁਲੱਥ SDM ਸਾਹਿਬ ਨੂੰ ਦਿੱਤੀ ਕਿ ਇਹਦੇ ਤਹਿਸੀਲਦਾਰ ਦੇ ਉੱਤੇ ਤੇ ਵਸੀਕੇ ਤੇ ਕਾਰਵਾਈ ਕੀਤੀ ਜਾਵੇ, ਪਰ ਅੱਜ ਤੱਕ ਕੋਈ ਕਾਰਵਾਈ ਨਹੀਂ ਹੋਈ। ਉਹਦੇ ਸਬੰਧ ਦੇ ਵਿੱਚ DC ਸਾਹਿਬ ਨੂੰ ਮਿਲੇ ਆ ਤੇ DC ਸਾਹਿਬ ਨੇ ਕਿਹਾ ਕਿ ਜ਼ਿਲ੍ਹਾ ਬਦਲੀ ਕਰਤੀ ਆ। ਅਸੀਂ ਅੱਗੋਂ ਸਵਾਲ ਰੱਖਿਆ ਵੀ ਜ਼ਿਲ੍ਹਾ ਬਦਲੀ ਹੋ ਗਈ, ਪਾਕਿਸਤਾਨ ਥੋੜ੍ਹਾ ਚਲੇ ਗਿਆ, ਦੇਸ਼ ਦੇ ਵਿੱਚ ਆ, ਉਹ ਦੂਜੇ ਜ਼ਿਲ੍ਹੇ ਜਾ ਕੇ ਵੀ ਲੋਕਾਂ ਦੀ ਲੁੱਟ ਕਰੂਗਾ, ਉਹ 'ਤੇ ਬਣਦੀ ਕਾਰਵਾਈ ਕੀਤੀ ਜਾਵੇ। ਇੱਕ ਤੇ ਮੇਨ ਮੁੱਦਾ ਸੀ ਸਾਡਾ। ਦੂਜਾ ਮੁੱਦਾ ਜਿਹੜਾ ਖਾਦ ਦਾ, ਖਾਦ ਦੀ ਸ਼ਾਰਟਿੰਗ ਵਿਖਾ ਕੇ, ਹਾਲੇ ਖਾਦਾਂ ਦੇ ਸਟੋਰ ਭਰੇ ਪਏ ਇਹਨਾਂ ਕੋਲ, ਸ਼ਾਰਟਿੰਗ ਵਿਖਾ ਕੇ ਖਾਦ ਦੀ ਤੇ ਲੋਕਾਂ ਤੋਂ, ਕਿਸਾਨਾਂ ਤੋਂ ਲੁੱਟ ਕਰ ਰਹੇ ਆ ਵੀ ਖਾਦ ਜਿਹੜੀ ਉਹ ਘੱਟ ਆ ਤੇ ਬੇਲੋੜੀਆਂ ਚੀਜ਼ਾਂ ਜਿਹੜੀਆਂ ਉਹ 5-500, 7-700 ਦੀਆਂ ਕਿਸਾਨਾਂ ਨੂੰ ਧੱਕੀ ਜਾਂਦੇ ਆ। ਜਿੰਨੇ ਡੀਲਰ ਆ, ਉਹਨਾਂ ਡੀਲਰਾਂ ਦੇ ਉੱਤੇ DC ਸਾਹਿਬ ਨੂੰ ਕਿਹਾ ਕਿ ਆਪਦੇ ਖੇਤੀਬਾੜੀ ਮਹਿਕਮਾ ਜਿਹੜਾ ਉਹਨਾਂ ਦੇ ਸ਼ਿਕੰਜਾ ਕੱਸੇ, ਨਿਗਰਾਨੀ ਕਰੇ। ਜੇ ਨਹੀਂ ਇਹਨਾਂ ਦੋਵਾਂ ਮੁੱਦਿਆਂ ਦੇ ਉੱਤੇ, ਤੀਜਾ ਮੁੱਦਾ ਪੂਰੇ ਪੰਜਾਬ ਦਾ ਪਾਣੀਆਂ ਦਾ, ਇਹਨਾਂ ਮੁੱਦਿਆਂ ਦੇ ਉੱਤੇ ਜ਼ਿਲ੍ਹਾ ਕਪੂਰਥਲਾ ਪ੍ਰਸ਼ਾਸਨ ਨਹੀਂ ਐਕਸ਼ਨ ਕਰਦਾ ਤੇ ਆਉਣ ਵਾਲਿਆਂ ਦਿਨਾਂ ਦੇ ਵਿੱਚ ਫਿਰ ਮੀਟਿੰਗ ਕਰਕੇ ਤੇ ਜ਼ਿਲ੍ਹਾ ਪ੍ਰਸ਼ਾਸਨ ਦੇ ਖਿਲਾਫ ਵੱਡੀ ਲਾਮਬੰਦੀ ਕਰਕੇ ਤੇ ਵੱਡਾ ਸੰਘਰਸ਼ ਉਲੀਕਾਂਗੇ, ਜਿਹਦੇ ਵਿੱਚ ਕਪੂਰਥਲਾ ਜ਼ਿਲ੍ਹੇ ਦੇ ਪ੍ਰਸ਼ਾਸਨ ਦਾ ਸਾਹ ਬੰਦ ਕਰਾਂਗੇ। ਜਿੰਨਾ ਚਿਰ ਇਹ ਕਾਰਵਾਈ ਨਹੀਂ ਅਫਸਰਾਂ ਦੇ ਹੁੰਦੀ, ਓਨਾ ਚਿਰ ਇਹਨਾਂ ਨੂੰ ਛੱਡਾਂਗੇ ਨਹੀਂ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਮੈਂ ਨਿਰਮਲ ਸਿੰਘ ਮੰਡ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਜ਼ਿਲ੍ਹਾ ਸਕੱਤਰ।
ਅੱਜ DC ਸਾਹਿਬ ਨੂੰ ਮਿਲੇ ਆ, ਜੋ ਭੁਲੱਥ ਦੇ ਵਿੱਚ ਤਹਿਸੀਲਦਾਰ ਭ੍ਰਿਸ਼ਟਾਚਾਰ ਕਰਦਾ ਫੜਿਆ ਗਿਆ, ਉਹਦੇ ਕੋਲੋਂ ਪੈਸੇ ਵੀ ਕਿਸਾਨ ਨੂੰ ਵਾਪਸ ਦਵਾਏ ਤੇ ਜਿਹੜਾ ਉਹਦੇ ਨਾਲ ਅਰਜੀ ਨਵੀਸ ਆ, ਬਰਾਬਰ ਦਾ ਉਹ ਵੀ ਗੁਨਾਹਗਾਰ ਆ। ਦੋਵਾਂ ਦੇ ਉੱਤੇ ਕਾਰਵਾਈ ਕਰਾਉਣ ਵਾਸਤੇ ਅਸੀਂ SDM ਸਾਹਿਬ ਨੂੰ ਪਹਿਲਾਂ ਇੱਕ ਐਪਲੀਕੇਸ਼ਨ ਦਿੱਤੀ ਸੀ ਭੁਲੱਥ ਨੂੰ, ਉਹਨਾਂ ਨੇ ਕੋਈ ਕਾਰਵਾਈ ਨਹੀਂ ਅਜੇ ਤੱਕ ਕੀਤੀ ਤੇ ਅੱਜ DC ਸਾਹਿਬ ਨੂੰ ਮਿਲੇ ਆ ਔਰ ਉਹਨਾਂ ਨੂੰ ਇਹ ਗੱਲ ਕਹੀ ਹੈ ਕਿ ਇਹਨਾਂ ਦੇ ਉੱਤੇ ਜਿੰਨੇ ਵੀ ਇਹ ਭ੍ਰਿਸ਼ਟਾਚਾਰ ਲੋਕ ਨੇ, ਇਹਨਾਂ ਦੇ ਉੱਤੇ ਕਾਰਵਾਈ ਕੀਤੀ ਜਾਵੇ। ਉਹਦੇ ਵਿੱਚ ਅਸੀਂ ਇਹਨਾਂ ਨੂੰ ਵੀਡੀਓਗ੍ਰਾਫੀ ਵੀ ਦਿੱਤੀ ਆ ਔਰ ਆਪਣੇ ਐਫੀਡੇਵਿਟ ਵੀ ਦਿੱਤੇ ਆ ਕਿਸਾਨਾਂ ਵੱਲੋਂ ਵੀ ਆਹ ਕਿਸਾਨ ਆ ਜਿਹਨੇ ਪੈਸੇ ਦਿੱਤੇ ਸੀ ਤੇ ਜਿਹਦੇ ਪੈਸੇ ਹੀ ਵਾਪਸ ਲਵਾਏ ਆ। ਜੇਕਰ ਉਹਨਾਂ ਦੇ ਉੱਤੇ ਇਹਨਾਂ ਨੇ ਕਾਰਵਾਈ ਨਾ ਕੀਤੀ ਤੇ ਆਉਣ ਵਾਲੇ ਸਮੇਂ ਦੇ ਵਿੱਚ ਵੱਡੇ ਸੰਘਰਸ਼ ਕਰਾਂਗੇ ਔਰ ਇਹਨਾਂ ਲੋਕਾਂ ਨੂੰ ਜਿਹੜਾ ਸਜ਼ਾ ਜ਼ਰੂਰ ਦਵਾ ਕੇ ਰਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।